ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰਸੰਗ ਪਰਮ ਪਾਰਸ ਵਿੱਚੋਂ ਹੈ। ਪਰਮ ਪਾਰਸ ਵਿੱਚ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖੇ ਗੁਰੂ ਨਾਨਕ ਚਮਤਕਾਰ ਵਿੱਚੋਂ ਅਨੇਕ ਦਿਲ ਖਿੱਚਵੇਂ ਪ੍ਰਸੰਗ ਲਏ ਗਏ ਹਨ। ਇਹਨਾਂ ਪ੍ਰਸੰਗਾਂ ਵਿੱਚੋਂ ਇੱਕ ਪ੍ਰਸੰਗ ਮੁਹੱਬਤਾਂ ਦੇ ਮਹਿਰਮ ਅੱਜ ਅਸੀਂ ਪੜ੍ਹਨ ਲੱਗੇ ਹਾਂ। ਸੋ ਪਿਆਰ ਨਾਲ ਸਰਵਣ ਕਰਨਾ ਜੀ। ਉਬਾਰੇ ਖਾਂ: ਆਓ ਸ਼ੇਖ ਜੀ, ਦਿਓ ਕੋਈ ਦਿਲ ਦੀ ਗੱਲ। ਚਿਹਰਿਓਂ ਤਾਂ ਉਹ ਤੌਰ ਬਦਲੇ ਹੋਏ ਦਿਸਦੇ ਹਨ ਕਿ ਕੋਈ ਜਾਣੇ ਨੁਹਾਰ ਹੀ ਵਟੀਜ ਗਈ ਹੈ। ਮਾਲੋ: ਗੂੰਗੇ ਦਾ ਗੁੜ ਖਾਵੇ, ਸੁਆਦ ਮਾਣੇ, ਮੁਸਕਰਾਏ, ਪਰ ਦਿਸੇ ਕਿੰਜ? ਉਬਾਰੇ ਖਾਂ: ਹੈਂ, ਯਾਰਾਂ ਮਿੱਤਰਾਂ ਸੱਜਣਾਂ ਨਾਲ ਚੁੱਪਾਂ, ਲੁਕਾ? ਮਾਲੋ: ਕੌਣ ਹੈ ਜੋ ਕਦੇ ਅੱਲ੍ਹਾ ਦੇ ਨੂਰ ਨੂੰ, ਉਸ ਦੀ ਸੋਹਣੀ ਜੋਤ ਨੂੰ ਪਰਦਿਆਂ ਵਿੱਚ ਬਿਠਾ ਸਕਿਆ ਹੈ, ਲੁਕਾ ਸਕਿਆ ਹੈ? ਉਬਾਰੇ ਖਾਂ: ਫਿਰ? ਤੂੰ ਡਿੱਠਾ ਅਸਾਂ ਦਿਖਾਲ ਕੂੜੇ, ਕਰ ਦਰਸ਼ਨ ਨਾਲ ਨਿਹਾਲ ਕੁੜੇ। ਮਾਲੋ: ਸੱਜਣਾ, ਔਖੀਆਂ ਹੈ ਨੀ ਪਿਆਰ ਦੀਆਂ ਘਾਟੀਆਂ। ਜ਼ਰਾ ਅੰਦਰ ਝਾਤ ਮਾਰ ਕੇ ਫੇਰ ਦੱਸ, ਨਾ ਮੁਸਲਿਮ ਅੱਗੇ ਨਿਵੇਂਗਾ? ਉਬਾਰੇ ਖਾਂ, ਸੋਚ ਕੇ, ਹਿੰਦੂ ਅੱਗੇ ਨਿਵਾਂਗਾ। ਮਾਲੋ: ਨਾ ਹਿੰਦੂ ਅੱਗੇ ਵੀ ਨਿਵੇਂਗਾ? ਉਬਾਰੇ ਖਾਂ: ਨਾ ਸਭ ਕਿਛ ਅੱਗੇ ਵੀ ਨਿਵਾਂਗਾ, ਜੇ ਹੋਵੇਗਾ ਮਰਦ ਕੋਈ। ਮੈਨੂੰ ਸ਼ੌਹ ਅੱਲ੍ਹਾ ਨਾਲ ਨਿਹੁੰ ਲੁਆ ਦੇਣ ਵਾਲਾ, ਹਾਂ, ਕੋਈ ਮੈਨੂੰ ਸੁਹਾਗਣ ਬਣਾ ਦੇਣ ਵਾਲਾ। ਮਾਲੋ: ਤਾਂ ਸੱਜਣਾ ਕੰਮ ਬਣ ਜਾਏਗਾ। ਪਾਲਾਂ ਢਹਿ ਪੈਣ ਤਾਂ 100 ਦਰਿਆਵਾਂ ਦੇ ਉਛਾਲ ਭਰ ਘੱਤਦੇ ਹਨ। ਤਦ ਉਹ ਬੋਲੇ, ਇਸ ਪ੍ਰਸ਼ਨ ਦੇ ਕਰਨ ਵਾਲਾ ਛੋਟੇ ਦਿਲ ਵਾਲਾ ਹੈ, ਸਭ ਨਿੱਕਿਆਂ ਤੋਂ ਨਿੱਕਾ ਹੈ। ਬਾਕੀ ਰਹੇ ਹਿੰਦੂ ਮੁਸਲਮਾਨ, ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ। ਇਹ ਸੁਣ ਕੇ ਮੈਂ ਧੁਖ ਉੱਠਿਆ। ਹੈਂ, ਮੈਂ ਨਿੱਕਾ? ਇੱਕ ਮੁਸਲਮਾਨ, ਦੂਏ ਸ਼ੇਖ, ਤੀਏ ਸ਼ਰ੍ਹਾ ਫਿਕਹ ਧਰਮ ਸ਼ਾਸਤਰ ਦਾ ਉਸਤਾਦ, ਦਲੀਲ ਵਿੱਚ ਪੂਰਾ। ਮੈਂ ਨਿੱਕਾ? ਪਰ ਉਸ ਨੂਰੀ ਚਿਹਰੇ ਵਿੱਚੋਂ ਕੁਝ ਐਸਾ ਝਰਦਾ ਹੈ ਪਿਆਰਾ ਪਿਆਰਾ, ਪਰ ਢਾਹ ਲੈਣ ਵਾਲਾ ਨੂਰ ਕਿ ਮੈਂ ਗੁੱਸਾ ਕੱਢ ਹੀ ਨਾ ਸਕਿਆ ਤੇ ਦੱਬੀ ਆਵਾਜ਼ ਵਿੱਚ ਬੋਲਿਆ, ਹਿੰਦੂ ਤੁਰਕ ਨਹੀਂ ਜੇ ਕੋਈ, ਕਿਉਂ ਖੁਦਾਏ ਸਿਰਜੇ ਇਹ ਦੋਈ?
ਤਦ ਉਸ ਜਲਾਲ ਅਤੇ ਸਹਿਜ ਨਾਲ ਆਖਿਆ, ਸਾਰੇ ਸਰੀਰ ਇੱਕ ਮਿੱਟੀ ਤੋਂ ਬਣੇ ਹਨ। ਇੱਕ ਰੱਬ ਨੇ ਬਣਾਏ ਹਨ। ਇੱਕ ਜੋਤ ਸਭ ਵਿੱਚ ਪਾਈ ਹੈ। ਨਾ ਜੋਤ ਦਾ ਨਾਮ, ਨਾ ਸਰੀਰ ਦਾ ਨਾਮ ਹਿੰਦੂ ਕਿ ਮੁਸਲਮਾਨ ਹੈ। ਕਿਸੇ ਬਨ ਵਿੱਚ ਦੋ ਮਾਵਾਂ, ਇੱਕ ਹਿੰਦੂ, ਇੱਕ ਮੁਸਲਮਾਨ, ਆਪਣੇ ਬੱਚੇ ਜਣ ਕੇ ਛੱਡ ਆਈਆਂ ਹੋਣ ਤਾਂ ਕਿਸ ਨੂੰ ਹਿੰਦੂ ਤੇ ਕਿਸ ਨੂੰ ਮੁਸਲਮਾਨ ਕਹੇਂਗਾ? ਜਿਸ ਸ਼ੈ ਦਾ ਅਸਲ ਵਿੱਚ ਫਰਕ ਹੀ ਕੋਈ ਨਹੀਂ, ਉਸ ਦੀ ਕੀ ਵਡਿਆਈ ਤੇ ਕੀ ਛੋਟਿਆਈ? ਨੱਕ, ਕੰਨ, ਮੂੰਹ ਦੋਹਾਂ ਦਾ ਇੱਕੋ ਜਿਹਾ ਹੈ। ਹਿੰਦੂ ਮੁਸਲਮਾਨ ਮਨੌਤ ਹੈ ਦੋਹਾਂ ਦੀ, ਮਨੌਤ ਹੈ ਤੇਰੀ। ਮਨੌਤ ਦੀ ਕੀ ਵੱਡਿਤ ਤੇ ਕੀ ਛੁਟਿਤ? ਫਿਰ ਇੱਕ ਮੁਸਲਮਾਨ ਕਹਾਉਂਦਾ ਹੈ, ਪਰ ਹੈ ਹੰਕਾਰੀ, ਪੱਥਰ ਦਿਲ, ਜ਼ਾਲਮ, ਦੁੱਖਦਾਤਾ, ਝੂਠਾ, ਬੇਈਮਾਨ। ਕੀ ਮੁਸਲਮਾਨ ਨਾਮ ਘੜਨ ਵਾਲਾ ਉਸ ਨੂੰ ਮੁਸਲਮਾਨ ਕਹੇਂਗਾ? ਕੀ ਹਿੰਦੂ ਨਾਮ ਦੇਣ ਵਾਲਾ ਕਿਸੇ ਨਿਰਦਈ, ਛਲੀਏ, ਖੁਦਗਰਜ਼, ਧਰਮਹੀਣ ਨੂੰ ਹਿੰਦੂ ਕਹੇਗਾ? ਕੀ ਤੂੰ ਕਹੇਂਗਾ? ਮੈਂ ਕਿਹਾ, ਜੀ ਨਹੀਂ। ਫਿਰ ਕਹਿਣ ਲੱਗੇ, ਵੱਡੇ ਛੋਟੇ ਦਾ ਵੇਰਵਾ ਕਰਨ ਦੀ ਲੋੜ ਹੀ ਉੱਠ ਗਈ। ਕੀ ਤੂੰ ਅਮਲਾਂ ਤੋਂ ਸੱਖਣੇ ਮੁਸਲਮਾਨ ਦੀ ਸਿਫਾਰਸ਼ ਕਰਨ ਨੂੰ ਤਿਆਰ ਹੈਂ? ਮੈਂ ਕਿਹਾ, ਹਜ਼ੂਰ, ਨਹੀਂ। ਫਿਰ ਕਹਿਣ ਲੱਗੇ, ਕੀ ਤੂੰ ਅਮਲਾਂ ਵਾਲੇ, ਕਰਨੀ ਵਾਲੇ ਹਿੰਦੂ ਨੂੰ ਪਾਪੀ ਕਹਿ ਸਕਦਾ ਹੈਂ? ਮੈਂ ਕਿਹਾ, ਜੀਓ ਜੀ, ਕਦੇ ਨਹੀਂ। ਤਾਂ ਕਹਿਣ ਲੱਗੇ, ਤੂੰ ਸਾਥੋਂ ਪੁੱਛਿਆ ਹੀ ਕੀ ਹੈ? ਇਹ ਉਹਨਾਂ ਦਾ ਪ੍ਰਸ਼ਨ ਸੀ ਕਿ ਮੇਰੀ ਜਾਗ ਖੁੱਲ੍ਹਣੀ ਸੀ। ਮੇਰੇ ਅੰਦਰ ਇੱਕ ਚਮਤਕਾਰ ਵੱਜਾ ਕਿ ਮੈਂ ਕਿੱਥੇ ਭੁੱਲਾ ਰਿਹਾ। ਕਿਸ ਮੁਸਲਮਾਨੀ ਹੰਕਾਰ ਨੇ ਮੇਰਾ ਅੰਦਰ ਖਾ ਛੱਡਿਆ। ਨਾ ਅਸਲ ਵਿੱਚ ਕੋਈ ਫਰਕ, ਨਾ ਕਰਮ ਵਿੱਚ ਕੋਈ ਫਰਕ, ਨਾ ਅਮਲਾਂ ਦੇ ਫਲ ਵਿੱਚ ਕੋਈ ਫਰਕ। ਫਰਕ ਸਮਝ ਵਿੱਚ, ਵੱਡਿਤ ਛੁਟਿਤ ਤੇ ਹੰਕਾਰ ਵਿੱਚ। ਮੈਂ ਆਪੇ ਵਿੱਚ ਸ਼ਰਮ ਨਾਲ ਦਿਲ ਦੀ ਮੈਲ ਤੋਂ ਨਿਖਰ ਕੇ ਸਾਫ਼ ਹੋ ਰਿਹਾ ਸਾਂ ਕਿ ਆਪ ਨੇ ਇੱਕ ਅਜੀਬ ਨਜ਼ਰ ਨਾਲ ਮੇਰੇ ਵੱਲ ਤੱਕਿਆ। ਮੈਨੂੰ ਇੱਕ ਝਰਨਾਹਟ ਜਿਹੀ ਛਿੜੀ, ਇੱਕ ਕੰਬਣੀ ਆਈ ਤੇ ਉਹ ਖਾਕ ਦੀ ਕਫ਼ਨੀ ਫਕੀਰਾਂ ਦਾ ਬਸਤਰ ਪਾਈ ਬੈਠੇ ਮੈਨੂੰ ਮੇਰੇ ਜਿਹੇ ਲੱਗਣ ਵਾਲੇ ਦਾਤੇ, ਨੂਰ ਦਾ ਬੁੱਕਾ ਤੇ ਅੱਗ ਦਾ ਉਲਾਂਭਾ ਹੋ ਦਿਸੇ। ਕੁਝ ਉਹਨਾਂ ਵੱਲੋਂ ਕਿਰਨ ਵਰਗੇ ਸੁਹਾਵੇ ਤੀਰ ਆਏ ਜੋ ਵਿੰਨ੍ਹ ਗਏ ਨਜ਼ਰਾਂ ਮੇਰੀਆਂ ਤੇ ਖੁੱਭ ਗਏ ਮੇਰੇ ਦਿਲ। ਮੈਂ ਢਹਿ ਪਿਆ ਚਰਨਾਂ ਉੱਤੇ ਤੇ ਮੁਸਲਮਾਨੀ ਸ਼ੇਖੂਈਅਤ, ਇਲਮ ਦਾ ਮਾਣ ਤੇ ਦਲੀਲ ਦਾ ਹੰਕਾਰ ਵਿਛਾ ਦਿੱਤਾ ਸੋਹਣੀ ਸੋਹਣੀ ਧੂੜੀ ਉੱਤੇ।
ਦੇਖ ਸੋਹਣਿਆ ਕੀ ਵਰਤੀ। ਉਹਨਾਂ ਯੁਮਨ ਬਰਕਤਾਂ ਵਾਲੇ ਕਦਮਾਂ ਨਾਲ ਮੇਰਾ ਮੱਥਾ ਛੋਹੰਦਿਆਂ ਸਾਰ ਰੂਹਾਨੀ ਛੋਹ ਮੇਰੀ ਜ਼ਬਾਨ ਫਰਕ ਪਈ। ਵਾਹਿਗੁਰੂ ਵਾਹਿਗੁਰੂ ਦੀ ਰਵਾਨੀ ਹੋ ਪਈ। ਮੇਰੇ ਲੂੰ ਭਰ ਗਏ ਏਸੇ ਲਫ਼ਜ਼ ਦੀ ਗੂੰਜ ਨਾਲ। ਮੇਰੇ ਆਪੇ ਵਿੱਚ ਭਰ ਗਿਆ ਇੱਕ ਸਰੂਰ, ਰਸ, ਸੁਆਦ। ਮਨ ਉੱਜਲਤਾ ਦਾ ਹੋ ਗਿਆ ਕਚਕੋਲ। ਮੇਰਾ ਅੰਦਰਲਾ ਮੈਨੂੰ ਆਖੇ, ਇਹੋ ਹੈ ਰੂਹਾਨੀ ਜ਼ਿੰਦਗੀ। ਮੈਨੂੰ ਭਾਸੇ ਮੈਂ ਜੀਉ ਪਿਆ ਹਾਂ। ਮੇਰਾ ਅੰਦਰਲਾ ਕਹੇ, ਮਾਲੋ, ਹੁਣ ਤੂੰ ਜੀਉ ਪਿਆ ਹੈਂ। ਮੈਂ ਸਿਰ ਚਾਇਆ, ਚਿਹਰਾ ਤੱਕਾਂ, ਉਸ ਚਿਹਰੇ ਤੋਂ ਨੂਰ ਝੜੇ, ਅੱਖਾਂ ਤਾਬ ਨਾ ਲਿਆਉਣ। ਮੈਂ ਆਖਾਂ, ਇਹ ਫ਼ਕੀਰ ਹੈ। ਦਿਲ ਕਹੇ, ਨਹੀਂ ਓਏ ਕਾਫ਼ਰਾ। ਮੈਂ ਕਿਹਾ, ਮਨਾ ਇਹ ਪੈਗ਼ੰਬਰ ਹੈ। ਦਿਲ ਕਹੇ, ਨਹੀਂ ਓਏ ਮੁਸ਼ਰਿਕਾ। ਮੈਂ ਕਿਹਾ, ਇਹ ਕੌਣ ਹੈ? ਕੌਣ ਹੈ? ਕੌਣ ਹੈ? ਮੇਰੇ ਕੰਨਾਂ ਵਿੱਚ ਇੱਕ ਇਲਾਹੀ ਨਾਦ ਹੋਇਆ, ਮਾਲੋ, ਇਹ ਆਪ ਹੈ। ਸੋ ਸੱਜਣਾ, ਮੈਂ ਆਪ ਦਾ ਦਰਸ਼ਨ ਪਾਇਆ, ਮੈਂ ਹਜ਼ੂਰੀ ਦੀ ਹਾਜ਼ਰੀ ਪਾਈ, ਮੈਂ ਜੀਉ ਪਿਆ। ਤੂੰ ਮੁਸਲਮਾਨ ਹੈ, ਮੈਨੂੰ ਕਾਫ਼ਰ ਕਹੇਂਗਾ। ਜੀ ਸਦਕੇ ਆਖ, ਮੈਂ ਸੁਣਾਂਗਾ ਤੇ ਖੁਸ਼ ਹੋਵਾਂਗਾ। ਪਿਆਰਿਓ, ਇਸ ਪ੍ਰਸੰਗ ਦਾ ਪੂਰਾ ਵੇਰਵਾ ਅਗਲੇ ਭਾਗ ਵਿੱਚ ਦਿੱਤਾ ਜਾਏਗਾ। ਪਿਆਰਿਓ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਦਾ ਬਟਨ ਔਨ ਜ਼ਰੂਰ ਕਰ ਦਿਓ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਹਨ, ਉਹ ਆਪ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।